ਚੱਲ ਸ਼ਾਬਾਸ਼ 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 ਗਰਲਸ, ਤੇਜ਼ ਚੜੋ ਥੋੜਾ, ਪੌੜੀਆਂ ਤੇਜ਼ ਚੜੋ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਤੁਸੀਂ ਦੇਖ ਰਹੇ ਹੋ ਗਰਲਸ ਦਾ ਲੈਗ ਵਰਕਆਊਟ, ਠੀਕ ਹੈ। ਅੱਜ ਤੁਹਾਨੂੰ ਦਿਖਾਣਾ ਸਾਰੇ ਬੱਚਿਆਂ ਦਾ ਵਰਕਆਊਟ। ਸ਼ਾਬਾਸ਼ ਸ਼ਾਬਾਸ਼, ਸਪੀਡ ਨਾਲ ਚੜੋ ਬੱਚਿਓ, ਉਧਰੋਂ ਸਪੀਡ ਨਾਲ ਚੜਨਾ, ਪੌੜੀਆਂ ਸਪੀਡ ਨਾਲ ਚੜੋ, ਜਸਟ ਤਿੰਨ ਰਾਉਂਡ ਹੈ ਬਸ। ਵੈਰੀ ਗੁੱਡ, ਸਪੀਡ ਮੇਨਟੇਨ ਰੱਖੋ। ਤਾਂ ਦੋਸਤੋ, ਜਿਹੜੀਆਂ ਵੀ ਕੁੜੀਆਂ ਪੰਜਾਬ ਪੁਲਿਸ 'ਚ ਭਰਤੀ ਹੋਣਾ ਚਾਹੁੰਦੀਆਂ ਨੇ, ਉਹ ਆਪਣੀ ਅਕੈਡਮੀ ਦੇ ਵਿੱਚ ਆ ਸਕਦੀਆਂ ਨੇ। ਤੇ ਜ਼ਰੂਰ ਤੁਸੀਂ ਜਦੋਂ ਤੁਸੀਂ ਲੈਗਸ ਦੇ ਵਿੱਚ ਪਾਵਰ ਦੀ ਗੱਲ ਆਉਂਦੀ ਹੈ, ਤਾਂ ਪਾਵਰ ਦੇ ਲਈ ਤੁਹਾਨੂੰ ਪਤਾ ਲੈਗ ਡੇ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਤੁਸੀਂ ਤੁਹਾਡੇ ਗਰਾਊਂਡ ਦੇ ਵਿੱਚ ਸਟੇਡੀਅਮ ਆ, ਤਾਂ ਜ਼ਰੂਰ ਸਟੇਡੀਅਮ ਦਾ ਯੂਜ਼ ਕਰੋ ਤੇ ਆਪਣਾ ਟੀਮ ਆ ਘੁਮਾ ਦਿਓ ਇੱਧਰ ਕੈਮਰਾਮੈਨ। ਦੇਖੋ ਇੱਧਰ ਸਾਰਾ ਸਾਡਾ ਗਰਾਊਂਡ, ਗਰਾਸੀ ਗਰਾਸੀ ਗਰਾਊਂਡ ਐਂਡ ਸਾਰਾ। ਇਹ ਸਾਡਾ ਦੂਸਰਾ ਗਰਾਊਂਡ ਆ ਜੀ, ਠੀਕ ਹੈ। ਅਕੈਡਮੀ ਦੇ ਕੋਲ ਤਿੰਨ ਚਾਰ ਗਰਾਊਂਡ ਹੈ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਗਰਲਸ, ਮੈਨੂੰ ਲੱਗਦਾ ਥੱਕ ਗਏ ਤੁਸੀਂ, ਥੱਕੇ ਤਾਂ ਨਹੀਂ ਨਾ? ਆਵਾਜ਼ ਨਹੀਂ ਆ ਰਹੀ ਗਰਲਸ। ਯੇ ਆ ਜਾਓ, ਤੇਜ਼ ਤੇਜ਼ ਥੋੜਾ ਗਰਲਸ, ਰੁਕਣਾ ਨਹੀਂ ਹੈਗਾ, ਰੁਕਣਾ ਨਹੀਂ ਹੈਗਾ। ਜੇ ਤੁਸੀਂ ਰੋਕੇ ਤਾਂ ਵਰਦੀ ਕਿਸੇ ਹੋਰ ਨੇ ਪਾ ਦੇਣੀ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਪੌੜੀਆਂ ਸਪੀਡ ਨਾਲ ਚੜੋ girls. Good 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 good, ਬਹੁਤ ਵਧੀਆ, ਬਹੁਤ ਹੀ ਵਧੀਆ। ਬਹੁਤ ਹੀ ਜ਼ਿਆਦਾ ਕੁੜੀਆਂ ਜੋਸ਼ੀਲੀਆਂ ਨੇ ਸਾਡੀਆਂ ਅਕੈਡਮੀ ਦੀਆਂ, ਤੇ ਇਹ ਉਹ ਬੱਚੀਆਂ ਨੇ ਜਿਨ੍ਹਾਂ ਨੇ ਅੱਗੇ ਜਾ ਕੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਹੈ ਸਾਰਾ। ਤੇ ਹੁਣ ਇਹਨਾਂ ਦਾ ਹੈ ਮਿਹਨਤ ਦਾ ਟਾਈਮ, ਠੀਕ ਹੈ। ਮਿਹਨਤ ਕਰੋਗੇ ਤਾਂ ਸਭ ਕੁਝ ਹੀ ਮਿਲ ਜਾਣਾ ਤੁਹਾਨੂੰ, ਜਿਸ ਚੀਜ਼ ਵਿੱਚ ਭੱਜ ਰਹੇ ਹੋ ਤੁਸੀਂ ਵਰਦੀ ਵਿੱਚ। ਚਲੋ ਚਲੋ, ਸ਼ਾਬਾਸ਼, ਗੁੱਡ ਗੁੱਡ ਗਰਲਸ, ਸ਼ਾਬਾਸ਼। ਇੱਧਰ ਰੱਖ, ਇੱਧਰ ਇੱਧਰ ਮੇਨ। ਚਲੋ, ਇਹ ਵੀਡੀਓਜ਼ ਦਿਖਾਉਣ ਦਾ ਆਪਣਾ ਮੇਨਲੀ ਮਕਸਦ ਇਹ ਹੈ ਕਿ ਇੱਕ ਤਾਂ ਚਲੋ ਪੇਰੈਂਟਸ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਬੱਚਾ ਅਕੈਡਮੀ ਦੇ ਵਿੱਚ ਵਰਕਆਊਟ ਕਰ ਰਿਹਾ ਜਾ ਕੇ, ਤੇ ਦੂਸਰਾ ਉਹ ਬੱਚੇ ਨੂੰ ਵੀ ਇਹ ਮੂਮੈਂਟ ਯਾਦ ਰਹਿੰਦੇ ਨੇ ਜਦੋਂ ਉਹ ਭਰਤੀ ਹੋ ਜਾਂਦਾ ਹੈ ਕਿ ਹਾਂ, ਮੈਂ ਇਹ ਸਟਰਗਲ ਟਾਈਮ ਸੀਗਾ ਮੇਰਾ, ਮੈਂ ਵੀ ਕਦੇ ਇਹ ਸਭ ਚੀਜ਼ਾਂ ਕਰਦਾ ਸੀਗਾ, ਨਿਕਲਦਾ ਸੀ, ਇਹਨਾਂ ਸਭ ਚੀਜ਼ਾਂ ਨਿਕਲਿਆ ਹੈ ਸਾਰਾ, ਹਨਾ। ਤਾਂ ਇਹ ਬੈਸਟ ਮੂਮੈਂਟ ਨੇ, ਬੈਸਟ ਸਾਰੇ ਚੀਜ਼ਾਂ ਲੈ ਕੇ। ਸਪੀਡ ਸਪੀਡ ਗਰਲਸ, ਲਾਸਟ ਆ ਬਸ, ਲਾਸਟ ਖਤਮ ਕਰੋ। ਸ਼ਾਬਾਸ਼ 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 ਸ਼ਾਬਾਸ਼। ਓਕੇ ਦੋਸਤੋ, ਜੇ ਤੁਸੀਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਿਓ, ਠੀਕ ਹੈ। ਕਿਹੜੇ ਸ਼ਹਿਰ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੈਨੂੰ ਜ਼ਰੂਰ ਦੱਸਿਓ। ਤੁਹਾਡਾ ਬਹੁਤ ਸਾਰਾ ਪਿਆਰ ਮਿਲ ਰਿਹਾ ਮੈਨੂੰ। Thank you so much for your love and support.